ਇੱਕ ਮਿੰਟ ਭਾਈ, ਪਿੱਛੇ ਰਹੋ, ਪਿੱਛੇ ਰਹੋ।
ਉਹ ਪਾਣੀ ਦੀ ਪੈਪ ਲਿਆਓ ਭੈਣ ਜੋ, ਆਪ ਹੀ ਭਿਓ ਲੈਣੇ ਆ। ਲੱਗੀ ਅੱਗ।
ਇਹ ਸਰ ਸਾਨੂੰ ਕੋਈ ਤਕਰੀਬਨ ਘੰਟਾ ਕੁ ਪਹਿਲੋਂ ਕਾਲ ਆਈ ਹੈ ਜੀ ਹੈੱਡਕੁਆਟਰ ਤੇ, ਤੇ ਮਿਲਾਪ ਚੌਂਕ ਮੋਨਿਕਾ ਟਾਵਰ ਦੇ ਬੇਸਮੈਂਟ ਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਨਾਲ ਹੀ ਮੌਕੇ ਤੇ ਤਿੰਨ ਚਾਰ ਗੱਡੀਆਂ ਰਵਾਨਾ ਕਰ ਦਿੱਤੀਆਂ ਤੇ ਆ ਕੇ ਅੱਗ ਤੇ ਕਾਬੂ ਪਾ ਲਿਆ ਗਿਆ।
ਅੱਗ ਦਾ ਕਾਰਨ ਪਤਾ ਲੱਗਿਆ ਹੈਗਾ?
ਸਰ, ਪਬਲਿਕ ਦੱਸ ਰਹੀ, ਜਿਹੜੇ ਇੱਥੇ ਸਿਕਿਉਰਿਟੀ ਗਾਰਡ ਵਗੈਰਾ ਕਹਿੰਦਾ ਸ਼ਾਰਟ ਸਰਕਟ ਵਗੈਰਾ ਦੱਸ ਰਹੇ ਹੋ।
ਕਿਸ ਚੀਜ਼ ਦੀ ਦੁਕਾਨ ਸੀਗੀ?
ਇਹ ਜੀ ਕੱਪੜੇ ਦੀ ਦੁਕਾਨ ਹੈ ਜੀ ਉਹਨਾਂ ਨੂੰ।
ਇੱਕ ਦੁਕਾਨ ਨੂੰ ਲੱਗੀ ਹੈ ਜਾਂ ਦੋ ਨੂੰ ਲੱਗੀ ਹੈ?
ਸਰ, ਦੁਕਾਨ ਹੈਗੀ ਇੱਦਾਂ ਦੋ ਦੁਕਾਨਾਂ ਵਾ, ਮਤਲਬ ਪਾਰਟੀ।
ਕਿੰਨਾ ਸਮਾਂ ਲੱਗ ਗਿਆ ਇਸ ਚੀਜ਼ ਨੂੰ?
ਸਰ, ਇਹਨੂੰ ਤਕਰੀਬਨ ਲੱਗ ਹੀ ਗਿਆ ਜੀ, ਡੇਢ ਕੁ ਘੰਟਾ ਲੱਗ ਗਿਆ ਸਰ, ਤੇ 5 ਤੋਂ 6 ਗੱਡੀਆਂ ਲੱਗ ਗਈਆਂ ਆਪਣੇ।
ਕਿੱਦਾਂ ਇੱਥੇ ਮੰਡੀਰ ਸੀ ਲੋਕ, ਤੁਹਾਨੂੰ ਕਿਹੜਾ ਕੰਮ ਕਰਨ ਨਹੀਂ ਦਿੱਤਾ, ਬਹੁਤ ਪਰੇਸ਼ਾਨੀ ਦਾ ਸਾਹਮਣਾ, ਇਸ ਦੇ ਬਾਰੇ
ਕਿਸ ਤਰ੍ਹਾਂ ਦੇ
ਸਰ, ਇਹ ਪਬਲਿਕ ਤੁਹਾਨੂੰ ਪਤਾ ਆਪਾਂ ਜਿੱਥੇ ਵੀ ਜਾਂਦੇ ਆ ਪਬਲਿਕ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦੇ ਆ ਤੇ ਤਕਰੀਬਨ ਆਪਾਂ ਨੂੰ ਸਹਿਯੋਗ ਕਾਫੀ ਦਿੱਤਾ ਪਬਲਿਕ ਨੇ ਵੀ, ਕੋਈ ਨਾ ਸਾਨੂੰ ਤੰਗੀ ਪਰੇਸ਼ਾਨੀ ਨਹੀਂ ਆਈ ਮਤਲਬ।
ਕਿਉਂਕਿ ਦੇਖਿਆ ਗਿਆ ਤੁਹਾਡੇ ਕਰਮੀਆਂ ਦੇ ਨਾਲ ਵੀ ਜਿਹੜੀ ਹੈ ਬਹਿਸਾ ਬਸਾਈ ਹੋਈ, ਹੱਥੋਂ ਪਾਈ ਤੱਕ ਵੀ ਕੋਸ਼ਿਸ਼ ਕੀਤੀ ਉਹਨਾਂ ਨੇ।
ਹਾਂਜੀ।
ਉਸ ਨੂੰ ਕਿਸ ਤਰ੍ਹਾਂ ਦੇ
ਉਹ ਸਰ ਦੋ ਚਾਰ ਵਿੱਚ ਹੁੰਦੇ ਬੰਦੇ, ਤੁਹਾਨੂੰ ਪਤਾ ਹੀ ਆ ਵੀ ਮਤਲਬ ਬਾਕੀ ਜ਼ਿਆਦਾਤਰ ਸਾਨੂੰ ਬੰਦਿਆਂ ਨੇ ਬਹੁਤ ਸਹਿਯੋਗ ਦਿੱਤਾ।
ਦੁਕਾਨ ਦੇ ਮਾਲਕ ਆ ਕੇ ਮਿਲ ਗਏ ਤੁਹਾਨੂੰ?
ਹਾਂਜੀ, ਮਿਲ ਗਏ ਸਰ।
ਬੇਸਮੈਂਟ ਜਿੰਨੀ ਅੱਗ, ਜਿੱਥੇ ਅੱਗ ਲੱਗੀ, ਉੱਥੇ ਟੋਟਲ ਦੁਕਾਨਾਂ ਹੈ ਕਿੰਨੀਆਂ ਤੇ ਕਿੰਨੀ ਨੁਕਸਾਨ ਹੋਇਆ ਹੈ?
ਸਰ, ਦੋ ਦੁਕਾਨਾਂ ਜੀ, ਦੋ ਦੁਕਾਨਾਂ ਮਿਲਾ ਕੇ ਇੱਕ ਦੁਕਾਨ ਬਣਦੀ, ਜਿੱਦਾਂ Showroom ਬਣਾਇਆ ਇਹਨਾਂ ਨੇ।
ਨਾਲ ਹੋਰ ਵੀ ਦੁਕਾਨਾਂ ਹੈਗੀਆਂ ਉੱਥੇ?
ਦੁਕਾਨਾਂ ਸਰ ਅੰਦਰ ਸਾਰੀ ਦੁਕਾਨਾਂ ਹੀ ਹੈ ਜੀ।
ਐਡੀ ਵੱਡੀ ਮਾਰਕੀਟ ਦੇ ਵਿੱਚ ਕਿਆ ਫਾਇਰ ਦੇ ਜੰਤਰ ਪਏ ਸੀ?
ਸਰ, ਆਪਣੇ ਕੋਲ ਤਕਰੀਬਨ ਸਾਰੇ ਇਹਨਾਂ
ਨਹੀਂ, ਫਾਇਰ
ਅੰਦਰ ਅੰਦਰ ਅੰਦਰ।
ਇਹ ਤਾਂ ਸਰ ਹੁਣ ਬਾਅਦ ਵਿੱਚ ਹੀ ਪਤਾ ਲੱਗੂਗਾ ਜੀ ਆਪਾਂ।
ਤੁਹਾਨੂੰ ਮਿਲਿਆ ਕੋਈ ਹੁਣ ਤੱਕ ਕੋਈ ਅੱਗ ਬੁਝਾਊ?
ਸਰ, ਇੱਥੇ ਸਾਨੂੰ ਤਾਂ ਕੁਛ ਵੀ ਨਹੀਂ ਮਿਲਿਆ ਇਹਨਾਂ ਦਾ ਜੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਮਾਰਕੀਟ ਦੇ ਵਿੱਚ ਕੁਛ ਸੀਗਾ ਅੰਦਰ?
ਕੁਛ ਵੀ ਨਹੀਂ ਸਰ।
ਨਹੀਂ ਕੋਈ
ਬੰਦੇ ਸੀਗੇ ਕੋਈ ਪਿੱਛੇ ਤੱਕ ਜਿਮ ਸੀਗਾ ਉਹਨਾਂ ਦੇ ਉੱਪਰ ਟੂ ਉਹ ਹੈ ਬਚਾ, ਹਾਂਜੀ।
ਬਚਾਇਆ ਸਾਰੀ ਬਿਲਡਿੰਗ?
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ।
ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਦੀਆਂ?
ਸਰ, ਆਪਣੇ 6 ਗੱਡੀਆਂ ਲਾ ਚੁੱਕੀਆਂ।
ਓਵਰਆਲ ਬਿਲਡਿੰਗ ਤੋਂ ਉੱਪਰ ਤੱਕ ਵੀ ਧੂੰਆਂ ਗਿਆ, ਕੋਈ ਨੁਕਸਾਨ ਵਗੈਰਾ ਉੱਪਰ ਤੱਕ ਵੀ ਪਹੁੰਚਿਆ?
ਨਹੀਂ ਸਰ, ਧੂੰਆਂ ਧੂੰਆਂ ਹੀ ਗਿਆ ਅੰਦਰ, ਨਾਲ ਜ਼ਿਆਦਾ।
ਧੂੰਆਂ ਹੀ ਫੈਲਿਆ ਸਰ, ਧੂੰਆਂ ਹੀ ਫੈਲਿਆ।
ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ ਦਿਓ।
ਸਰ, ਮੇਰਾ ਨਾਮ ਲੀਡਿੰਗ ਫਾਇਰਮੈਨ ਰਵਿੰਦਰ ਸਿੰਘ ਜੀ।
ਕਦੋਂ ਪਤਾ ਲੱਗਾ ਤੁਹਾਨੂੰ?
ਕਾਰਨ ਇਹ 9 ਵਜੇ ਪੂਰੇ ਦੁਕਾਨ ਵਧਾਈ ਹੈ, 10-15 ਮਿੰਟ 'ਚ ਮੁੰਡੇ ਰਸਤੇ 'ਚ ਹਲੇ ਪਹੁੰਚੇ ਨੇ, ਉਸ ਤੋਂ ਬਾਅਦ ਹੀ ਨਾਲ ਹੀ ਉਹਨਾਂ ਨੂੰ ਫੋਨ ਆ ਗਿਆ ਕਿ ਅੱਗ ਲੱਗ ਗਈ। ਕਿਸੇ ਦਾ ਫੋਨ ਆ, ਉਹ ਆਪਣੀ ਉਹ ਗੱਡੀ ਛੱਡ ਕੇ ਕਿਸੇ ਤੋਂ ਲਿਫਟ ਲੈ ਕੇ ਇੱਥੇ ਪਹੁੰਚੇ ਨੇ। ਆਉਂਦਿਆਂ ਨੂੰ ਧੂੰਆਂ ਹੀ ਧੂੰਆਂ ਸੀ, ਕੋਈ ਸਮਝ ਨਹੀਂ ਆਈ ਕੀ ਕੀ ਹੋਇਆ ਕੀ ਨਹੀਂ ਹੋਇਆ।
ਦੁਕਾਨ ਕਾਹਦੀ ਸੀ?
ਦੁਕਾਨ ਰੈਡੀਮੇਡ ਦੀ ਸੀ, BDS garment.
ਅੱਛਾ ਜੀ।
ਹਾਲੇ ਤੱਕ ਤਾਂ ਕੋਈ ਕਾਰਨ ਪਤਾ ਲੱਗਾ ਕਿ ਕਿਸ ਚੀਜ਼ ਨਾਲ ਅੱਗ ਲੱਗੀ ਹੈਗੀ ਜਾਂ ਫਿਰ ਕੀ ਕਾਰਨ?
ਹਾਲੇ ਕੋਈ ਪਤਾ ਨਹੀਂ ਲੱਗਾ ਜੀ, ਸਵੇਰੇ ਪਤਾ ਲੱਗੇਗਾ ਕਿ।
ਨੁਕਸਾਨ ਦੀ ਗੱਲ ਕਰੀਏ, ਕਿੰਨਾ
ਕਿੰਨਾ?
ਨੁਕਸਾਨ ਪੂਰਾ ਕੁਛ ਰਿਹਾ ਹੀ ਨਹੀਂ, ਸਭ ਕੁਛ ਹੀ ਖਤਮ ਹੋ ਗਿਆ।
ਦੁਕਾਨ ਇੱਕ ਸੀ, ਦੋ ਸੀ?
ਦੋ ਦੁਕਾਨਾਂ ਸੀ।
ਦੋਨੋਂ ਦੁਕਾਨਾਂ?
ਦੋਨਾਂ ਦਾ ਪੂਰਾ ਪੂਰਾ ਨੁਕਸਾਨ ਹੋ ਗਿਆ ਜੀ, ਕੋਈ ਕੁਛ ਨਹੀਂ ਬਚਿਆ।
ਕਾਊਂਟਰ ਵਗੈਰਾ ਸਭ ਸੜ ਗਏ?
ਫਾਇਰ ਬ੍ਰਿਗੇਡ ਜਿਹੜੇ ਅਫਸਰ ਆਏ ਕਿ ਪ੍ਰੋਪਰ
ਮੌਕੇ ਤੇ ਆ ਗਏ ਸੀ?
ਹਾਂਜੀ, ਸਾਰੇ ਆ ਗਏ ਸੀ, ਫਾਇਰ ਬ੍ਰਿਗੇਡ ਵੀ ਮੌਕੇ ਤੇ ਆ ਗਈ, ਸਾਰੇ ਅਫਸਰ ਵੀ ਮੌਕੇ ਤੇ ਪਹੁੰਚ ਗਏ ਸੀਗੇ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਉਹ?
ਨੁਕਸਾਨ ਕਾਫੀ ਹੋਇਆ ਜੀ, ਹੁਣ ਦੇਖਦੇ ਸਵੇਰੇ ਐਸਟੀਮੇਟ ਲੱਗਿਆ। ਹਾਲੇ ਤਾਂ ਕੱਲ ਮਾਲ ਆਇਆ ਕਾਫੀ, 4-5 ਲੱਖ ਰੁਪਏ ਦਾ ਮਾਲ ਕੱਲ ਆਇਆ ਉਹ ਵੀ ਵਿੱਚ ਹੀ ਸੀਗਾ।
ਜੀ।
ਹਾਲੇ ਇਹ 4-5 ਸਾਲ, 4 ਕੁ ਸਾਲ ਤੋਂ ਹੋਣੀ।
ਕਿੰਨੇ ਸਮੇਂ ਪੁਰਾਣੀ ਦੁਕਾਨ ਹੈ ਜਿਹੜੀ ਇੱਥੇ?
ਇਹ ਕੀ ਨਾਮ ਅੰਕਲ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਜੀ।
ਤੁਸੀਂ ਕਹਿ ਰਹੇ 4-5 ਲੱਗਦਾ ਪਹਿਲਾਂ ਤੇ ਪਹਿਲਾਂ ਕਿੰਨਾ ਕੁ ਪਿਆ ਹੋਇਆ ਸੀਗਾ?
ਪਹਿਲਾਂ ਦੁਕਾਨ ਭਰੀ ਹੋਈ ਸੀ।
ਭਰੀ ਹੋਈ ਸੀ।
ਹਾਂਜੀ। ਜਿਹੜਾ ਤਾਜ਼ਾ ਮਾਲ ਹੀ ਆਇਆ।
ਦੋ ਤਿੰਨ ਗੁਣਾ ਹੋਰ, ਦੋ ਤਿੰਨ ਗੁਣਾ ਹੋਰ ਸਮਾਨ ਪਿਆ ਹੋਇਆ।
ਹਾਂਜੀ। ਹਾਂ ਹਾਂ।
ਆਏ ਸਰ ਤੁਸੀਂ ਹੋ?
ਮੋਨਿਕਾ ਟਾਵਰ ਮਿਲਾਪ ਚੌਂਕ ਦੇ ਵਿੱਚ, ਲਵਕੁਸ਼ ਚੌਂਕ ਦੇ ਵਿੱਚ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਹੈ।
ਹਾਂਜੀ।
ਬਾਕੀ ਬਹੁਤ ਵਧੀਆ ਤਰੀਕੇ ਦੇ ਨਾਲ ਫਾਇਰ ਬ੍ਰਿਗੇਡ ਦੇ ਜਿਹੜੇ ਅਫਸਰ ਨੇ, ਉਹਨਾਂ ਨੇ ਅੱਗ ਨੂੰ ਕੰਟਰੋਲ ਕਰ ਦਿੱਤਾ। ਹੁਣ ਅੱਗ ਬੁਝ ਚੁੱਕੀ ਆ। ਚਾਰ ਗੱਡੀਆਂ ਤਕਰੀਬਨ ਲੱਗ ਗਈਆਂ ਇਹਨੂੰ ਸਾਰੇ ਮੈਨੇਜ ਕਰਨ ਲਈ।
ਅੱਗ ਲੱਗਣ ਦਾ ਕਾਰਨ
ਲੱਗਾ ਕੁਝ? ਸ਼ਾਰਟ ਸਰਕਟ, ਫਿਲਹਾਲ ਸ਼ਾਰਟ ਸਰਕਟ ਕਹਿ ਰਹੇ। ਬਾਕੀ ਅੱਗ ਜਦੋਂ ਖਤਮ ਹੋ ਕੇ ਜਦੋਂ ਅਸੀਂ ਆਰਾਮ ਨਾਲ ਅੰਦਰ ਜਾਵਾਂਗੇ, ਬਾਕੀ ਕਾਰਵਾਈ ਤੋਂ ਬਾਅਦ।
ਫਾਇਰ ਬ੍ਰਿਗੇਡ ਵਾਲੇ ਦੱਸਿਆ ਸਰ, ਕਿੰਨੀਆਂ ਦੁਕਾਨਾਂ ਅੰਦਰ, ਕਿੰਨੀਆਂ ਨੁਕਸਾਨ ਪਹੁੰਚਿਆ?
ਇੱਕ ਦੁਕਾਨ ਨੂੰ ਜ਼ਿਆਦਾ ਨੁਕਸਾਨ ਹੋਇਆ ਜਿਹੜੀ ਕੱਪੜੇ ਦੀ ਸੀ, ਬਾਕੀ ਸਾਰੀਆਂ ਕੰਟਰੋਲ ਦੇ ਵਿੱਚ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਨੁਕਸਾਨ।